ਕਿ ਨਿਕੋਟੀਨ ਆਦਿ ਜੋ ਤੰਬਾਕੂ ਵਿੱਚ ਵੀ ਹੁੰਦੀ ਹੈ। ਗੁਰਮਤਾ ਪਾਸ ਕੀਤਾ ਗਿਆ, ਜਿਸ ਵਿੱਚ ਇਹ ਪਾਸ ਕੀਤਾ ਗਿਆ ਕਿ ਅੱਜ ਤੋਂ ਗੁਰੂ ਕੇ ਲੰਗਰਾਂ ਵਿੱਚ ਚਾਹ ਨਹੀਂ ਬਣੇਗੀ। ਉੱਨੀ ਸੌ ਛਪੰਜਾ ਵਿੱਚ ਸਿੱਖ ਕੌਮ ਦੇ ਦੁਆਰਾ ਜਿਹੜਾ ਗੁਰਮਤਾ ਪਾਸ ਕੀਤਾ ਗਿਆ ਸੀ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਅੱਜ ਜਿਹੜਾ ਸੋਨੇ ਦਾ ਭਾਅ ਇੱਕ ਲੱਖ ਤੋਂ ਉੱਤੇ ਪਹੁੰਚ ਗਿਆ ਏ, ਤੇ ਕਦੇ ਚਾਹ ਦੀ ਕੀਮਤ ਦੇ ਬਰਾਬਰ ਸੋਨਾ ਹੁੰਦਾ ਸੀ, ਤੇ ਜਾਂ ਕਹਿ ਸਕਦੇ ਹਾਂ ਕਿ ਚਾਹ ਬਹੁਤ ਮਹਿੰਗੀ ਹੁੰਦੀ ਸੀ, ਜਾਂ ਕਹਿ ਸਕਦੇ ਹਾਂ ਕਿ ਸੋਨਾ ਬਹੁਤ ਸਸਤਾ ਹੁੰਦਾ।
ਜਿਹੜੀ ਹੈ
ਖਾਸ ਕਰਕੇ ਜਾਪਾਨ, ਚੀਨ ਦੇ ਵਿੱਚ ਚਾਹ ਦੀ ਇੱਟ ਬਣਾਈ ਜਾਂਦੀ ਸੀ, ਉਹ ਤਾਂ ਕਰੰਸੀ ਹੁੰਦੀ ਸੀ। ਉਹ ਲੋਕਾਂ ਨੂੰ ਪ੍ਰੇਰਨਾ ਦਿੰਦੇ, ਪ੍ਰੇਰਿਤ ਕਰਦੇ ਕਿ ਪੀ ਕੇ ਦੇਖੋ, ਬਹੁਤ ਵਧੀਆ ਚੀਜ਼ ਹੈ, ਕਿੰਨੇ ਪੈਸੇ, ਕਿੰਨੇ ਆਨੇ।
ਜਾਂ ਆਮ ਮੁਦਰਾ।
ਜਦੋਂ ਗਾਹਕ ਪੁੱਛਦਾ, ਜਦੋਂ ਕੋਈ ਵਿਅਕਤੀ ਪੁੱਛਦਾ, ਤਾਂ ਉਹ ਕਹਿੰਦੇ ਕਿ ਮੁਫਤ ਹੈ। ਤਾਂ ਇਸ ਤਰੀਕੇ ਨਾਲ ਮੁਫਤ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ।
ਬਣ ਕੇ।
ਚਾਹ ਇੱਕ ਪ੍ਰਵਾਨਿਤ ਤੇ ਪ੍ਰਮਾਣਿਤ ਨਸ਼ਾ ਹੈ। ਸਮਾਜ ਦੇ ਵਿੱਚ ਇਹ ਪ੍ਰਵਾਨ ਵੀ ਕੀਤਾ ਜਾਂਦਾ ਹੈ ਤੇ ਵਿਗਿਆਨੀਆਂ ਦੇ ਦੁਆਰਾ ਇਹ ਸਰਟੀਫਾਈ ਵੀ ਕੀਤਾ, ਪ੍ਰਮਾਣਿਤ ਵੀ ਕੀਤਾ ਗਿਆ ਹੈ ਕਿ ਇਹ ਇੱਕ ਨਸ਼ਾ ਹੈ। ਚਾਹ ਦਾ ਸੇਵਨ ਕਰਨਾ ਇੱਕ ਨਸ਼ਾ ਹੈ, ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਤੁਹਾਨੂੰ ਇੰਟੌਕਸੀਕੇਟ ਕਰ ਦਿੰਦੀ ਹੈ, ਇਹ ਵਿਗਿਆਨੀ ਆਖਦੇ ਆ, ਤੇ ਸਮਾਜ ਦੇ ਦੁਆਰਾ ਇਸ ਨਸ਼ੇ ਨੂੰ ਪੂਰੀ ਤਰ੍ਹਾਂ ਪ੍ਰਵਾਨ ਕੀਤਾ ਗਿਆ ਹੈ। ਪਰ ਨਵੀਂ ਪੀੜ੍ਹੀ ਜਿਹੜੀ ਹੈ, ਸ਼ਾਇਦ ਬਜ਼ੁਰਗਾਂ ਨੂੰ ਤਾਂ, ਬਹੁਤ ਬਜ਼ੁਰਗਾਂ ਨੂੰ ਤਾਂ ਇਹ ਗੱਲ ਚੇਤੇ ਆ, ਪਰ ਬਹੁਤ ਘੱਟ ਲੋਕਾਂ ਨੂੰ ਜਿਹੜਾ ਇਸ ਗੱਲ ਦਾ ਪਤਾ ਏ ਕਿ ਜਿਹੜੀ ਚਾਹ ਏ ਉਹ ਪੰਜਾਬ ਦੇ ਵਿੱਚ ਪਹਿਲਾਂ ਪੈਦਾ ਨਹੀਂ ਸੀ ਹੁੰਦੀ, ਹੁਣ ਵੀ ਪੈਦਾ ਨਹੀਂ ਹੁੰਦੀ, ਪਰ ਪੰਜਾਬ ਦੇ ਵਿੱਚ ਚਾਹ ਦਾ ਸੇਵਨ ਨਹੀਂ ਸੀ ਕੀਤਾ ਜਾਂਦਾ। ਇਹ ਤਾਂ ਜਦੋਂ ਗੋਰੇ ਪੰਜਾਬ ਦੇ ਵਿੱਚ ਚਾਹ ਨੂੰ ਵੇਚਣ ਦੇ ਲਈ ਲੈ ਕੇ ਆਏ ਆ, ਤਾਂ ਉਦੋਂ ਜਿਹੜੇ ਬੱਸ ਸਟੈਂਡ ਨੇ ਜਾਂ ਰੇਲਵੇ ਸਟੇਸ਼ਨ ਨੇ, ਉਹਨਾਂ ਦੇ ਨੇੜੇ ਖੋਕੇ ਖੋਲ੍ਹੇ ਗਏ, ਜਿੱਥੇ ਚਾਹ ਮੁਫਤ ਵੰਡੀ ਗਈ, ਚਾਹ ਪਿਆਈ ਜਾਂਦੀ ਸੀ। ਮਤਲਬ ਚਾਹ ਬਣਦੀ ਹੋਈ ਜਿਹੜੀ ਆ ਉੱਥੇ ਜਿਹੜਾ ਪਿਆਲੇ ਦੇ ਵਿੱਚ ਪਾ ਕੇ ਚਾਹ ਜਿਹੜੀ ਆ ਉਹ ਪਿਆਲੇ ਰੱਖੇ ਹੁੰਦੇ ਸੀ, ਗਰਮ ਗਰਮ ਚਾਹ ਜਿਹੜੀ ਆ ਉਹਨਾਂ ਦੀ ਖੁਸ਼ਬੂ, ਉਸਦੀ ਜਿਹੜੀ ਫਰੈਗਰੈਂਸ ਹੈ, ਉਸਨੂੰ ਵੇਖ ਕੇ ਜਿਹੜੇ ਹਨ ਆਸੇ-ਪਾਸੇ ਦੇ ਲੋਕ ਜਿਹੜੇ ਸਨ ਉਹ ਵੇਖਦੇ ਸਨ ਅਤੇ ਕੋਲ ਆਉਂਦੇ ਸਨ। ਤਾਂ ਜਿਹੜੇ ਖੋਕੇ ਦੇ ਮਾਲਕ ਸਨ ਉਹ ਚਾਹ ਦੇ ਸ਼ੌਕੀਨ ਲੋਕਾਂ ਨੂੰ ਜਾਂ ਆਮ ਲੋਕਾਂ ਨੂੰ ਪ੍ਰੇਰਨਾ ਦਿੰਦੇ, ਪ੍ਰੇਰਿਤ ਕਰਦੇ ਕਿ ਪੀ ਕੇ ਦੇਖੋ, ਬਹੁਤ ਵਧੀਆ ਚੀਜ਼ ਹੈ, ਕਿੰਨੇ ਪੈਸੇ, ਕਿੰਨੇ ਆਨੇ। ਜਦੋਂ ਗਾਹਕ ਪੁੱਛਦਾ, ਜਦੋਂ ਕੋਈ ਵਿਅਕਤੀ ਪੁੱਛਦਾ, ਤਾਂ ਉਹ ਕਹਿੰਦੇ ਕਿ ਮੁਫਤ ਹੈ। ਤਾਂ ਇਸ ਤਰੀਕੇ ਨਾਲ ਮੁਫਤ ਵੰਡ ਕੇ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਚਾਹ ਪੀਣ ਦੀ ਆਦਤ ਪੈਦਾ ਕੀਤੀ ਗਈ ਅਤੇ ਬਾਅਦ ਦੇ ਵਿੱਚ ਫਿਰ ਲੋਕ ਉਹਨਾਂ ਨੂੰ ਜਦੋਂ ਉਹਨਾਂ ਨੂੰ ਵਧੀਆ ਲੱਗਿਆ ਜਾਂ ਨਸ਼ਾ ਜਿਹਾ ਮਹਿਸੂਸ ਹੋਇਆ, ਤਾਂ ਉਦੋਂ ਫਿਰ ਉਹ ਖੋਕੇ ਵਾਲਿਆਂ ਨੂੰ ਪੁੱਛਦੇ ਸਨ ਕਿ ਠੀਕ ਹੈ, ਇਹ ਚੀਜ਼ ਤਾਂ ਬੜੀ ਸਵਾਦੀ ਹੈ, ਅਸੀਂ ਘਰਦਿਆਂ ਨੂੰ ਪਿਆਉਣੀ ਹੈ, ਅਸੀਂ ਸਵੇਰੇ ਪੀਣੀ ਹੈ, ਅਸੀਂ ਸ਼ਾਮ ਨੂੰ ਪੀਣੀ ਹੈ, ਕਿਵੇਂ ਬਣਾਉਣੀ ਹੈ? ਤਾਂ ਉਹ ਫਿਰ ਦੱਸਦੇ ਵੀ ਕਿ ਇਸ ਤਰੀਕੇ ਨਾਲ ਨੁਸਖਾ ਕੀ ਹੈ, ਜਿਸ ਨੂੰ ਅੱਜ ਕੱਲ੍ਹ ਆਪਾਂ ਰੈਸਪੀ ਕਹਿ ਦਿੰਦੇ ਹਾਂ ਕਿ ਚਾਹ ਬਣਾਉਣ ਦੀ ਰੈਸਪੀ ਆਹ ਏ। ਫਿਰ ਆਮ ਬੰਦਾ ਪੁੱਛਦਾ ਵੀ ਠੀਕ ਹੈ, ਰੈਸਪੀ ਤਾਂ ਪਤਾ ਲੱਗ ਗਈ, ਹੁਣ ਸਾਨੂੰ ਚਾਹ ਮਿਲੂਗੀ ਕਿੱਥੋਂ? ਤਾਂ ਫਿਰ ਉਹ ਪੁੜੀਆਂ ਦੇ ਵਿੱਚ ਤੇ ਫਿਰ ਸੌ ਸੌ ਗ੍ਰਾਮ ਤੇ ਫਿਰ ਪਾਈਆ ਪਾਈਆ ਤੇ ਫਿਰ ਅੱਧਾ ਅੱਧਾ ਕਿਲੋ ਦੀਆਂ ਜਿਹੜੀਆਂ ਪੁੜੀਆਂ ਜਾਂ ਜਿਹੜੇ ਹਨ ਬਾਕਸ ਬਣਾ ਕੇ, ਬਕਸੇ ਬਣਾ ਕੇ ਜਾਂ ਲਿਫਾਫੇ ਬਣਾ ਕੇ ਵੇਚੀ ਜਾਣ ਲੱਗੀ ਚਾਹ। ਇੱਕ ਹੋਰ ਬੜੀ ਚਾਹ ਦੇ ਨਾਲ ਜੁੜੀ ਹੋਈ ਰੌਚਕ ਗੱਲ ਇਹ ਹੈ ਕਿ ਕਿਸੇ ਵੇਲੇ ਦੇ ਵਿੱਚ ਏਸ਼ੀਆ ਜਿਹੜਾ ਖਿੱਤਾ ਏ, ਇਸ ਦੇ ਵਿੱਚ ਨਾ ਚਾਹ ਜਿਹੜੀ ਹੈ, ਖਾਸ ਕਰਕੇ ਜਾਪਾਨ, ਚੀਨ ਦੇ ਵਿੱਚ ਚਾਹ ਦੀ ਇੱਟ ਬਣਾਈ ਜਾਂਦੀ ਸੀ। ਉਹ ਤੋਂ ਕਰੰਸੀ ਹੁੰਦੀ ਸੀ, ਉਹ ਮੁਦਰਾ ਹੁੰਦੀ ਸੀ ਤੇ ਉਹ ਮੁਦਰਾ ਉਸ ਮੌਕੇ ਦੇ ਉੱਤੇ, ਜਿਵੇਂ ਆਪਾਂ ਨੋਟ ਅੱਜ ਕੱਲ੍ਹ ਸੌ ਦਾ ਨੋਟ ਹੋ ਗਿਆ, ਦੋ ਸੌ ਦਾ ਨੋਟ ਹੋ ਗਿਆ, ਪੰਜ ਸੌ ਦਾ ਨੋਟ ਹੋ ਗਿਆ, ਜਿਵੇਂ ਚਲਾਉਂਦੇ ਆ, ਤਾਂ ਉਹ ਚਾਹ ਦੀਆਂ ਇੱਟਾਂ ਬਣਾਈਆਂ ਹੋਈਆਂ ਜਿਹੜੀਆਂ ਨੇ ਉਹ ਨੋਟਾਂ ਵਾਂਗੂ ਜਿਹੜੀਆਂ ਨੇ ਉਹ ਵਰਤੀਆਂ ਜਾਂਦੀਆਂ ਸਨ। ਤੇ ਉਹਨਾਂ ਦੀ ਕੀਮਤ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਸੋਨੇ ਤੋਂ, ਚਾਂਦੀ ਦੀ ਗੱਲ ਛੱਡੋ ਤੁਸੀਂ, ਲੋਹੇ ਦੀ ਗੱਲ ਛੱਡੋ ਤੁਸੀਂ, ਐਲੂਮੀਨੀਅਮ ਦੀ ਗੱਲ ਛੱਡੋ, ਤਾਂਬੇ ਦੀ ਗੱਲ ਛੱਡੋ, ਸੋਨੇ ਤੋਂ ਮਹਿੰਗੀਆਂ ਹੁੰਦੀਆਂ ਸਨ। ਚਾਹ ਕਿਸੇ ਵੇਲੇ ਸੋਨੇ ਤੋਂ ਮਹਿੰਗੀ ਹੁੰਦੀ ਸੀ, ਜਾਂ ਕਹਿ ਸਕਦੇ ਹਾਂ ਕਿ ਹੁਣ ਸੋਨੇ ਦਾ ਭਾਅ, ਅੱਜ ਜਿਹੜਾ ਸੋਨੇ ਦਾ ਭਾਅ ਇੱਕ ਲੱਖ ਤੋਂ ਉੱਤੇ ਪਹੁੰਚ ਗਿਆ ਏ, ਤੇ ਕਦੇ ਚਾਹ ਦੀ ਕੀਮਤ ਦੇ ਬਰਾਬਰ ਸੋਨਾ ਹੁੰਦਾ ਸੀ। ਤੇ ਜਾਂ ਕਹਿ ਸਕਦੇ ਹਾਂ ਕਿ ਚਾਹ ਬਹੁਤ ਮਹਿੰਗੀ ਹੁੰਦੀ ਸੀ, ਜਾਂ ਕਹਿ ਸਕਦੇ ਹਾਂ ਕਿ ਸੋਨਾ ਬਹੁਤ ਸਸਤਾ ਹੁੰਦਾ ਸੀ। ਖੈਰ, ਜਿਹੜੀ ਅੱਜ ਦੀ ਵੀਡੀਓ ਅਸੀਂ ਖਾਸ ਕਰਕੇ ਬਣਾਈ ਆ, ਉਹ ਸਿੱਖ ਕੌਮ ਦੇ ਵਿੱਚ ਇੱਕ ਗੁਰਮਤਾ ਪਾਸ ਕੀਤਾ ਗਿਆ ਸੀ ਉੱਨੀ ਸੌ ਛਪੰਜਾ ਵਿੱਚ। ਉੱਨੀ ਸੌ ਛਪੰਜਾ ਵਿੱਚ ਸਿੱਖ ਕੌਮ ਦੇ ਦੁਆਰਾ ਜਿਹੜਾ ਗੁਰਮਤਾ ਪਾਸ ਕੀਤਾ ਗਿਆ ਸੀ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਉਸ ਦਾ ਅਨੁਵਾਨ, ਸਿਰਲੇਖ, ਟਾਈਟਲ ਚਾਹ ਛੱਡੋ, ਕੀ ਲਿਖਿਆ ਗੁਰਮਤੇ ਦੇ ਵਿੱਚ, ਤੇ ਗੁਰਮਤਾ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਜਿਹੜਾ ਸਕਰੀਨ ਦੇ ਉੱਤੇ ਵੀ ਪੇਸ਼ ਕੀਤਾ ਹੈ ਤੇ ਉੱਥੋਂ ਵੀ ਤੁਸੀਂ ਪੜ੍ਹ ਸਕਦੇ ਹੋ। ਤੇ ਆਪਾਂ ਜਿਹੜਾ ਹੈ ਇਸ ਨੂੰ ਆਪਾਂ ਹੇਠਾਂ ਨਾ ਵੀਡੀਓ ਦੇ ਵਿੱਚ ਵੀ ਅਪਲੋਡ ਕਰ ਦਵਾਂਗੇ ਤੇ ਤੁਸੀਂ ਇਸ ਨੂੰ ਪੜ੍ਹੋ। ਤੁਹਾਡੇ ਸਾਹਮਣੇ ਆਪਾਂ ਪੜ੍ਹਦੇ ਹਾਂ ਕੀ ਲਿਖਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਸੰਨ ਉੱਨੀ ਸੌ ਛਪੰਜਾ ਵਿਸਾਖੀ ਦੇ ਮੌਕੇ ਤੇ ਗੁਰਦੁਆਰਾ ਜੰਡਸਰ ਸਾਹਿਬ, ਦਮਦਮਾ ਸਾਹਿਬ, ਗੁਰੂ ਕੀ ਕਾਸ਼ੀ ਗੁਰਮਤਾ ਪਾਸ ਕੀਤਾ ਗਿਆ, ਜਿਸ ਵਿੱਚ ਇਹ ਪਾਸ ਕੀਤਾ ਗਿਆ ਕਿ ਅੱਜ ਤੋਂ ਗੁਰੂ ਕੇ ਲੰਗਰਾਂ ਵਿੱਚ ਚਾਹ ਨਹੀਂ ਬਣੇਗੀ, ਕਿਉਂਕਿ ਚਾਹ ਵਿੱਚ ਇਤਰਾਜ਼ਯੋਗ ਚੀਜ਼ਾਂ ਦਾ ਤੱਤ ਹੁੰਦਾ ਹੈ, ਜਿਵੇਂ ਕਿ ਨਿਕੋਟੀਨ ਆਦਿ, ਜੋ ਤੰਬਾਕੂ ਵਿੱਚ ਵੀ ਹੁੰਦੀ ਹੈ। ਇਹ ਗੁਰਮਤੇ ਦੇ ਇਬਾਰਤ ਹੈ। ਗੁਰਮਤਾ ਜਿਹੜਾ ਹੈ ਉਸਦੀ ਸ਼ਬਦਾਵਲੀ ਹੈ ਜਿਹੜੀ ਇਨ ਬਿਨ ਤੁਹਾਡੇ ਸਾਹਮਣੇ ਜਿਹੜੀ ਆ ਉਹ ਪੇਸ਼ ਕਰ ਰਹੇ ਹਾਂ। ਗਲਤੀ ਗੁਸਤਾਖੀ ਦੇ ਲਈ ਮੁਆਫ ਕਰਨਾ ਜੇ ਅੱਖਰ ਵੱਧ ਘੱਟ ਬੋਲਿਆ ਗਿਆ ਤਾਂ। ਇਸ ਗੁਰਮਤੇ ਨੂੰ ਪਾਸ ਕਰਨ ਵਾਲੇ ਹੇਠ ਲਿਖੇ ਮਹਾਂਪੁਰਸ਼ ਸ਼ਾਮਲ ਹਨ। ਇੱਥੇ ਸੰਨ ਲਿਖਿਆ ਹੈ ਵੈਸੇ। ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਕਲੇਰਾਂ ਵਾਲੇ। ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਦੂਜੇ ਹਨ ਸੰਤ ਬਾਬਾ ਤੇਜਾ ਸਿੰਘ ਜੀ ਡਬਲ ਐਮ ਏ ਮਸਤੂਆਣਾ ਸਾਹਿਬ।
ਚੀਮਾ, ਤੀਜੇ ਨੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ, ਚੌਥੇ ਨੇ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਤੇ ਪੰਜਵੇਂ ਨੇ ਸੰਤ ਬਾਬਾ ਕੇਹਰ ਸਿੰਘ ਜੀ ਮਸਤੂਆਣਾ ਤੇ ਛੇਵੇਂ ਨੇ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ। ਹੇਠਾਂ ਜਿਹੜੇ ਦਸਤਖਤ ਨੇ ਉਹ ਦਾਸ ਗਿਆਨੀ ਜਗਤ ਸਿੰਘ, ਸਾਬਕਾ ਹੈੱਡ ਗ੍ਰੰਥੀ, ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ। ਹੇਠਾਂ ਜ਼ਰੂਰੀ ਨੋਟ ਵੀ ਦਿੱਤਾ ਗਿਆ ਹੈ, ਜਿਸ ਦੇ ਵਿੱਚ ਦੋ ਨੁਕਤੇ ਨੇ। ਪਹਿਲਾ, ਕਈ ਗੁਰਦੁਆਰਾ ਸਾਹਿਬ ਅਤੇ ਸੰਗਤਾਂ ਦੇ ਘਰੀਂ ਆਮ ਪ੍ਰੋਗਰਾਮਾਂ ਅਤੇ ਚਾਹ ਦੇ ਲੰਗਰ ਆਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭੋਗ ਲਗਾਇਆ ਜਾਂਦਾ ਹੈ, ਜੋ ਕਿ ਉਚਿਤ ਨਹੀਂ ਹੈ। ਦੂਜਾ, ਸੰਤ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ ਆਖਿਆ ਕਰਦੇ ਸਨ ਕਿ ਚਾਹ ਪੀਣ ਵਾਲਾ ਗੁਰੂ ਦਾ ਸਿੱਖ ਨਹੀਂ। ਉਹਨਾਂ ਨੇ ਜੀਵਨ ਭਰ ਚਾਹ ਦੇ ਵਿਰੁੱਧ ਪ੍ਰਚਾਰ ਕੀਤਾ। ਅੱਜ ਵੀ ਉਹਨਾਂ ਦੇ ਕਾਰ ਸੇਵਾ ਵਾਲੇ ਜਿੰਨੇ ਵੀ ਡੇਰੇ ਨੇ, ਉੱਥੇ ਚਾਹ ਤੇ ਜਾਂ ਚਾਹ ਦੀ ਬਿਲਕੁਲ ਪਾਬੰਦੀ ਹੈ। ਪ੍ਰਕਾਸ਼ਕ ਬਾਬਾ ਹਰਭਜਨ ਸਿੰਘ ਜੀ ਕਾਰ ਸੇਵਾ ਵਾਲੇ, ਬੌਲੀ ਸਾਹਿਬ, ਨੇੜੇ ਜੀਰਕਪੁਰ, ਚੰਡੀਗੜ੍ਹ। ਤਾਂ ਇਹ ਹੈ ਗੁਰਮਤਾ ਜਿਹੜਾ ਕਿ ਪਾਸ ਕੀਤਾ ਗਿਆ ਸਿੱਖਾਂ ਦੇ ਵੱਲੋਂ, ਸੰਤਾਂ ਦੇ ਵੱਲੋਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨੀ ਗੱਲ ਕਰਨੀ ਸੀ। ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਣਾ, ਆਪਣੀ ਟਿੱਪਣੀ ਕਮੈਂਟ ਸੈਕਸ਼ਨ ਦੇ ਵਿੱਚ ਦੇ ਸਕਦੇ ਹੋ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਕਲਾ, ਸਾਹਿਤ, ਸਮਾਜ ਤੇ ਸਿਆਸਤ ਨਾਲ ਭਖਦੇ ਮੁੱਦਿਆਂ ਦੇ ਉੱਤੇ ਗੱਲਬਾਤ ਸੁਣਨ ਦੇ ਲਈ ਤੁਸੀਂ ਚੈਨਲ ਨਾਲ ਬਣੇ ਰਹੋ। ਚੈਨਲ ਸਬਸਕ੍ਰਾਈਬ ਕਰਨਾ ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।